ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੋ ਰਿਹਾ ਜੀ ਤੇ ਤਾਂ ਸਵੇਰ ਦਾ ਸਾਰਾ ਦਿਨ ਕੰਮਕਾਰ ਕਰਦੇ ਦੇ ਲੰਘ ਗਿਆ ਹਨਾ। ਪਹਿਲਾਂ ਇਹ ਵਾਲੇ ਕਮਰੇ ਦੀ ਸਾਫ਼ ਸਫਾਈ ਕੀਤੀ, ਇਹ ਵਾਲੇ ਕਮਰੇ ਦੀ ਸਫਾਈ ਕਰਤੀ ਹਨਾ। ਚਾਦਰਾਂ ਵਗੈਰਾ ਧੋਤੀਆਂ ਹੋਈਆਂ ਨੇ, ਹਜੇ ਮਸ਼ੀਨ 'ਚ ਪਈਆਂ, ਪਹਿਲਾਂ ਮੈਂ ਉਹ ਕੱਢਦੀ ਹਾਂ। ਆਪਣੇ ਤਿੰਨ ਕਮਰੇ, ਦੋ ਕਮਰਿਆਂ ਦੀ ਸਫਾਈ ਹੋ ਗਈ, ਤਿੰਨਾਂ ਦੀ ਪਿੱਛੇ ਸਟੋਰ ਦੀ ਹੋ ਗਈ, ਮੰਮੀ ਵਾਲੇ ਰੂਮ ਦੀ ਹੋ ਗਈ ਤੇ ਅੱਜ ਸੋਫੇ ਵਾਲੇ ਦੀ ਵੀ ਹੋ ਗਈ। ਤੇ ਚਾਦਰਾਂ ਧੋਤੀਆਂ ਹੋਈਆਂ ਨੇ ਤੇ ਜਿਹੜੇ ਪਰਦੇ ਸੀਗੇ ਉਹ ਧੋ ਧੋ ਕੇ ਆਪਾਂ ਨੇ ਲਾ ਦਿੱਤੇ ਸੀਗੇ ਹਨਾ। ਬਸ ਹੁਣ ਥੋੜੀ ਦੇਰ ਰੈਸਟ ਕਰ ਰਹੀ ਸੀਗੀ, ਰੈਸਟ ਕਰਕੇ ਮੈਂ ਕਿਹਾ ਚਲੋ ਫੇਰ ਕੰਮ ਕਾਰ ਤੇ ਡਿਊਟੀ ਹੈ ਹਨਾ। ਅੱਜ ਤਾਂ ਥੋੜਾ ਜਿਹਾ ਗਲਾ ਜਿਹਾ ਖਰਾਬ ਹੋ ਰਿਹਾ ਸੀ, ਮੈਂ ਦਵਾਈ ਲੈ ਕੇ ਆਈ ਸੀਗੀ, ਦਵਾਈ ਲਈ ਨਹੀਂ ਗਈ ਮੇਰੇ ਤੋਂ ਹਜੇ ਤੱਕ। ਹੁਣ ਲੈਣੀ ਆ ਦੇਖਦੀ, ਮੱਝਾਂ ਵੀ ਕੱਢਣੀਆਂ ਨੇ ਬਾਹਰ ਹਜੇ। ਸਰਦਾਰ ਜੀ ਮੇਰੇ ਗਏ ਹੋਏ ਨੇ ਅੱਜ ਧਰਨੇ ਵਿੱਚ, ਕਿਹੜਾ ਬਾਰਡਰ ਹੈ, ਸਿੰਘੂ ਬਾਰਡਰ ਤੇ। ਅੱਜ ਸਿੰਘੂ ਬਾਰਡਰ ਤੇ ਵੀ ਗਏ ਨੇ, ਆ ਰਹੇ ਨੇ ਵੈਸੇ ਹੁਣ ਦੇਖੋ ਹੁਣ ਕਿੰਨੇ ਵਜੇ ਤੱਕ ਆਉਂਦੇ ਨੇ। ਵੈਸੇ ਅੱਧੇ ਕੁ ਘੰਟੇ ਤੱਕ ਆ ਜਾਣਗੇ, ਕਾਫੀ ਦੇਰ ਦੇ ਤੁਰੇ ਹੋਏ ਨੇ। ਇੱਕ ਤਾਂ ਨਾ ਮੌਸਮ ਇੱਦਾਂ ਦਾ ਆ ਗਿਆ, ਠੰਡਾ ਵੀ ਹੈ ਤੇ ਗਰਮੀ ਵੀ ਲੱਗਦੀ ਹੈ ਹਨਾ, ਤੇ ਗਲਾ ਵੀ ਖਰਾਬ ਹੋ ਗਿਆ ਜੀ। ਹਜੇ ਮਿੱਟੀ ਭਿਉਣੀ ਹੈ ਚੁੱਲ੍ਹੇ ਤੇ ਲਾਉਣ ਵਾਸਤੇ, ਦੇਖਦੀ ਹਾਂ ਮੈਂ ਭਿਉਣੀ ਦਿੰਦੀ ਹਾਂ। ਅੱਜ ਦੀ ਭਿਉਣੀ ਹੋਈ ਕੱਲ੍ਹ ਤੱਕ ਹੋ ਜੂਗੀ ਹਨਾ, ਕਿਉਂਕਿ ਜੇ ਫੇਰ ਮੀਂਹ ਪੈ ਗਿਆ ਫੇਰ ਨਹੀਂ ਚੁੱਲ੍ਹੇ ਨੂੰ ਮਿੱਟੀ ਲੱਗਣੀ ਹੈਗੀ, ਗਾਰਾ ਲੱਗਣਾ ਹਨਾ। ਲਓ ਜੀ, ਪਹਿਲਾਂ ਇਹ ਚਾਦਰਾਂ ਸੁੱਕਣੀਆਂ ਪਾ ਦਈਏ, ਫਿਰ ਇੱਧਰ ਦੀਆਂ ਧੋ ਕੇ ਫਿਰ ਉਹ ਸੁੱਕਣੀਆਂ ਪਾਉਂਦੇ। ਲਓ ਜੀ, ਕੁਛ ਕੱਪੜੇ ਆਪਾਂ ਨੇ ਸੁੱਕਣੇ ਪਾ ਤੇ ਤੇ ਕੁਛ ਹੁਣ ਮਸ਼ੀਨ 'ਚ ਸੁੱਕਣ ਵਾਸਤੇ ਲਾਏ ਨੇ ਹਨਾ। ਤੇ ਇੰਨੇ ਆਪਾਂ ਮਿੱਟੀ ਭਿਉਂਦੀ ਹੈ, ਬਹੁਤ ਖੰਡਾਰ ਖਿੰਡਿਆ ਪਿਆ ਹੈ ਹਨਾ। ਇਕੱਲੇ ਜਣੇ ਦਾ ਫਿਰ ਤੁਹਾਨੂੰ ਪਤਾ ਹੀ ਹੈ ਹਨਾ ਵੀ ਕੰਮ ਕਰਨਾ ਪਟਾਣੇ, ਫਿਰ ਰੋਟੀ ਵੀ ਬਣਾਉਣੀ, ਹੋਰ ਕੰਮ ਵੀ ਕਰਨੇ ਹਨਾ। ਪਹਿਲਾਂ ਮੈਂ ਮਿੱਟੀ ਪਾ ਲੈਂਦੀ ਹਾਂ ਇਹਦੇ ਵਿੱਚ। ਥੈਲਾ ਵੀ ਫਟ ਗਿਆ ਵਿਚਾਰਾ। ਲੋ ਜੀ, ਜਿਹੜੀ ਆਪਣੇ ਬੋਰ ਚੋਂ ਮਿੱਟੀ ਨਿਕਲੀ ਸੀਗੀ ਹਨਾ, ਥੈਲੇ 'ਚ ਪਾਈ ਸੀਗੀ, ਥੈਲਾ ਵੀ ਵਿਚਾਰਾ ਧੁੱਪਾਂ 'ਚ ਫਟ ਗਿਆ ਪਿਆ ਪਿਆ। ਹੁਣ ਇਹਨੂੰ ਭਿਉਂ ਲਈਏ ਮਿੱਟੀ ਨੂੰ, ਫਿਰ ਕੱਲ੍ਹ ਨੂੰ ਨਾ ਇਹਦੇ ਵਿੱਚ ਉਹ ਕਰਕੇ ਕੀੜੀਆਂ ਹੀ ਬਹੁਤ ਨੇ, ਆਪਣਾ ਤੂੜੀ ਰਲਾ ਕੇ ਫਿਰ ਚੁੱਲ੍ਹੇ ਦੀ ਮਿੱਟੀ ਬਣਾ ਲਾਂਗੇ, ਚੁੱਲ੍ਹੇ ਵਾਸਤੇ ਫਿਰ ਤਿਆਰ ਕਰ ਲਾਂਗੇ।
ਮਿੱਟੀ ਬਹੁਤ ਚੀਕਣੀ ਆ, ਆਹ ਜਿਹੜੀ ਆਪਣੇ ਬੋਰ ਦੇ ਵਿੱਚੋਂ ਨਿਕਲੀ ਹੋਈ ਹੈ। ਚੁੱਲ੍ਹੇ ਨੂੰ ਉਹ ਦਿੰਦੀ ਸੀਗੀ ਮੈਂ ਪੋਚਾ, ਬਹੁਤ ਵਧੀਆ ਚੁੱਲ੍ਹਾ ਬਣ ਜਾਂਦਾ ਸੀਗਾ, ਐਨ ਚਿਕਣੀ ਮਿੱਟੀ ਆ। ਥੈਲਾ ਵੀ ਨਾਲ ਜੀ। ਚੱਲ ਬਾਹਰ ਚੱਲ। ਡੱਡੀਆਂ ਪਤਾ ਨਹੀਂ ਕਿਆ ਕਿਆ ਮਿੱਟੀ ਦੇ ਵਿੱਚ ਵੜਿਆ ਪਿਆ, ਕਿਉਂਕਿ ਥੈਲਾ ਵੀ ਆਹ ਇੰਨੇ ਦਿਨਾਂ ਦਾ ਇੱਥੇ ਹੀ ਪਿਆ ਨਾ। ਬਹੁਤ ਹੈ ਵੈਸੇ ਆਹ, ਇੱਕ ਕੁ ਡਲਾ ਉੱਧਰ ਪਿਆ, ਉਹ ਪਾ ਦਿੰਦੀ ਇਹਦੇ ਵਿੱਚ। ਓਏ, ਕੀੜੀ ਲੜ ਗਈ, ਪੂਰੀਆਂ ਕੀੜੀਆਂ ਨੇ। ਆਹ ਲੱਗੀ ਹੋਈ ਛੋਟੀ ਜਿਹੀ। ਤੇ ਜਿਹੜੀ ਦੋ ਘੀਆ ਆਪਾਂ ਨੇ ਤੋੜੀਆਂ ਸੀਗੀਆਂ ਹਨਾ, ਉਹਨਾਂ ਦੇ ਆਪਾਂ ਨੇ ਘੀਆ ਦੇ ਪਰਾਂਠੇ ਬਣਾ ਲਏ ਸੀਗੇ, ਬਹੁਤ ਟੇਸਟੀ ਬਣੇ ਦੋਨੇ ਘੀਆ ਦੇ। ਮੌਸਮ ਬੜਾ ਵਧੀਆ ਹੋਇਆ ਪਿਆ, ਠੰਡਾ ਠੰਡਾ ਹਵਾ ਚੱਲ ਰਹੀ ਹੈ ਠੰਡੀ, ਤੇ ਸੂਰਜ ਜਿਹੜਾ ਛਿਪਣਾ ਸ਼ੁਰੂ ਹੋ ਗਿਆ, ਹਜੇ ਤੱਕ ਕਿੱਥੇ ਛਿਪ ਜੂਗਾ। ਬਾਲਟੀ ਪਾਣੀ ਦੀ ਭਰ ਕੇ ਨਾ ਉੱਥੇ ਪਾ ਜਾਣੀ ਹੈ ਇੱਕ ਬਾਲਟੀ। ਗਲਾ ਖਰਾਬ ਹੋਣ ਕਰਕੇ ਨਾ ਅਜੀਬ ਜਿਹਾ ਮਨ ਹੋਇਆ ਪਿਆ ਬਾਲਾ ਹੀ। ਇੱਕ ਮੌਸਮ ਏਦਾਂ ਦੀ ਹੋ ਗਈ। ਮੁੰਡੇ ਬਾਲਟੀ ਪਾਣੀ ਦੀ ਭਰ ਕੇ ਆਪਾਂ ਉਹ ਜਿਹੜੀ ਮਿੱਟੀ ਆ ਉਹਦੇ ਵਿੱਚ ਪਾਈ, ਫੇਰ ਚੱਲੀਏ ਮੱਝਾਂ ਕੋਲੇ ਹਨਾ, ਮੱਝਾਂ ਕੱਢਣੀਆਂ ਨੇ ਹਜੇ, ਸਫਾਈਆਂ ਆਪਣੀਆਂ ਹੋਰ ਬਹੁਤ ਰਹਿੰਦੀਆਂ ਨੇ। ਇੱਕ ਮੇਰੇ ਵਾਲਾ ਕਮਰਾ ਰਹਿੰਦਾ, ਇੱਕ ਦੀਪੂ ਦੇ ਰਹਿੰਦੀ ਆ ਆਪਣੀ ਵੈਸੇ ਰਸੋਈ। ਉਸ ਤੋਂ ਬਾਅਦ ਜਿਹੜੀ ਮਿੱਟੀ ਦੀਆਂ ਕਪਲਾਈ ਸਫਾਈਆਂ ਨੇ ਕੰਪਲੀਟ ਹੋ ਜਾਣਗੀਆਂ ਤੇ ਕੋਠੇ ਉੱਪਰ ਜਾ ਕੇ ਸਫਾਈਆਂ ਕਰਕੇ ਆਣੀਆਂ ਨੇ, ਹਜੇ ਵਿਹੜਾ ਸੁੰਬਰਨਾ ਹੈ ਆਪਣੇ। ਜਿਹੜਾ ਮਾੜੀ ਦਾ ਗੁੱਗਾ ਮਾੜੀ ਦਾ ਮੇਲਾ ਆਉਣ ਵਾਲਾ ਹੈ, ਬਸ ਥੋੜੇ ਕੁ ਦਿਨ ਰਹਿ ਗਏ। ਬਸ ਇੱਕ ਬਾਲਟੀ 'ਚ ਭਰ ਕੇ ਪਾਇਆ ਮੈਂ ਪਾਣੀ। ਬਾਹਾਂ ਬਹੁਤ ਦੁਖ ਰਹੀਆਂ ਨੇ ਅੱਜ ਤਾਂ ਮੇਰੀਆਂ ਸਾਫ ਸਫਾਈਆਂ ਕਰ ਕਰਕੇ। ਇੱਕ ਮੈਨੂੰ ਅੱਜ ਉਦੋਂ ਹੀ ਤੰਗ ਕਰਿਆ ਹੋਇਆ ਸੀਗਾ, ਜਿਸ ਦਿਨ ਛੁੱਟੀ ਹੁੰਦੀ ਉਦੋਂ ਉਦੋਂ ਤਾਂ ਉਦੋਂ ਤੰਗ ਕਰਦਾ ਹੀ ਕਰਦਾ ਹੈ। ਨਾ ਨਹਾਵੇ, ਨਾ ਖਾਵੇ, ਨਾ ਕੁਛ ਕੰਮ ਕਰਨ ਦੇਵੇ। ਮੰਮਾ ਐ ਕਰ ਦੋ, ਮੰਮਾ ਐ ਕਰ ਦੋ, ਬਸ। ਲਓ ਜੀ, ਆਹ ਬਾਲਟੀ ਭਰ ਕੇ ਪਾਣੀ ਦੀ ਆਪਾਂ ਮਿੱਟੀ ਦੇ ਵਿੱਚ ਪਾਈ ਹੋਈ ਹੈ। ਇੱਕ ਉਹ ਮਿੱਟੀ ਦਾ ਡਲਾ ਜਾਊ ਉਹਦੇ ਵਿੱਚ ਸੁੱਟ ਦਿੰਨੀ ਹੈ।
ਸੂਰਜ ਦੀ ਰੋਸ਼ਨੀ ਬਹੁਤ ਜ਼ਿਆਦਾ, ਮਤਲਬ ਕਿ ਅੱਜ ਵੀ ਧੁੱਪ ਨਾ ਐਨੀ ਕੁ ਤਿੱਖੀ ਸੀਗੀ ਨਾ, ਦੁਪਹਿਰੇ ਦਾ ਸਿਰ ਦੁਖਣ ਲੱਗ ਗਿਆ ਸੀਗਾ ਦੁਪਹਿਰੇ ਮੇਰਾ, ਜਦੋਂ ਮੈਂ ਇੱਥੇ ਆਪਣਾ ਉਹ ਕਰਿਆ, ਕਿਆ ਕਹਿੰਦੇ ਆ, ਬਾਹਰ ਸਾਫ ਸਫਾਈਆਂ ਕਰੀਆਂ ਹਨਾ, ਉਦੋਂ ਇੰਨੀ ਜ਼ਿਆਦਾ ਧੁੱਪ ਸੀਗੀ। ਜਿਹੜਾ ਉਹ ਇੱਕ ਮਿੱਟੀ ਦਾ ਡਲਾ ਉਹ ਵੀ ਭੰਨ ਕੇ ਵਿੱਚ ਪਾ ਦਿੰਦੀ ਹਾਂ ਇਹਦੇ। ਫਿਰ ਬਣਾਇਆ ਕਰਾਂਗੇ ਆਪਾਂ ਚੁੱਲ੍ਹੇ ਤੇ ਸਾਗ, ਮੱਕੀ ਦੀ ਰੋਟੀ। ਪਾਪਾ ਜੀ ਇੱਕ ਦਿਨ ਕਹਿੰਦੇ ਕਹਿੰਦੇ ਚਲਾਈ ਦਾ ਸਾਗ ਬਣਾਉਣਾ। ਮੈਂ ਕਿਹਾ ਹਜੇ ਕੋਈ ਸਾਗ ਨਹੀਂ ਬਣਾਉਣਾ ਜਦੋਂ ਤੱਕ ਆਪਾਂ। ਹਾਂਜੀ ਪਾਪਾ ਜੀ, ਮੈਂ ਤਾਂ ਕਦ ਕੀ ਆਈ ਵੀ, ਮੈਂ ਤਾਂ ਕਦ ਕੀ ਆਈ ਵੀ ਐ। ਮੈਂ ਕਿਹਾ ਚਲਾਈ ਦਾ ਸਾਗ ਹਜੇ ਨਹੀਂ ਬਣਾਉਣਾ ਜਦੋਂ ਤੱਕ ਆਪਣਾ ਚੁੱਲ੍ਹਾ ਨਹੀਂ ਕੰਪਲੀਟ ਹੋ ਜਾਂਦਾ, ਚੁੱਲ੍ਹੇ ਨੂੰ ਮਿੱਟੀ ਨਹੀਂ ਲੱਗ ਜਾਂਦੀ। ਮੈਂ ਕਿਹਾ ਹੁਣ ਚੁੱਲ੍ਹੇ ਨੂੰ ਮਿੱਟੀ ਲਾ ਕੇ ਫੇਰ ਸਾਗ ਲਿਆਵਾਂਗੇ, ਫਿਰ ਉਸ ਤੋਂ ਬਾਅਦ 'ਚ ਸਾਗ ਬਣਾਵਾਂਗੇ। ਲਓ ਜੀ, ਮਿੱਟੀ ਭਿਉਂਤੀ ਆਪਾਂ ਨੇ, ਠੀਕ ਹੈ। ਤੇ ਹੁਣ ਚੱਲੀਏ ਆਪਾਂ ਮੱਝਾਂ ਕੋਲੇ। ਹੁਣ ਮੱਝਾਂ ਕੱਢੀਏ ਬਾਹਰ, ਅੱਗੇ ਸਰਦਾਰ ਜੀ ਕੱਢਦੇ ਹੁੰਦੇ ਨੇ, ਅੱਜ ਮੈਨੂੰ ਕੱਢਣੀਆਂ ਪੈਣੀਆਂ। ਪਾਪਾ ਜੀ ਹਜੇ ਤੱਕ ਸੋਏ ਰਹੇ ਸੀ, ਕਹਿੰਦੇ ਅਮਨ ਤੂੰ ਕਦੀ ਆਈ ਹੋਈ? ਮੈਂ ਕਿਹਾ ਮੈਂ ਤਾਂ ਕਦ ਦੀ ਆਈ ਹੋਈ ਹਾਂ। ਲਓ ਜੀ, ਮੱਝਾਂ ਕੱਢ ਕੇ ਬਾਹਰ ਦੇਖੀਏ ਕੱਖ ਵਗੈਰਾ। ਪਾਪਾ ਜੀ ਨੇ ਕਹੀ ਵੀ ਟੋਕਾ ਕਰ ਦੋ, ਮੈਂ ਸੰਭਰ ਦਿੰਦੀ ਹਾਂ ਮੱਝਾਂ ਨੀਚੇ। ਬਾਹਰ ਤਾਂ ਵੈਸੇ ਸੰਭਰਿਆ ਹੋਇਆ ਹੈ, ਚੱਲ ਥੋੜਾ ਜਿਹਾ ਹੋਰ ਝਾੜੂ ਮਾਰ ਦਵਾਂ ਪਹਿਲਾਂ। ਲਓ ਜੀ, ਕੱਖ ਪਾ ਦੀ ਪਹਿਲਾਂ ਮੱਝਾਂ ਨੂੰ। ਮੈਂ ਤਾਂ ਸਿੱਟਾ ਪਿਆ ਸੀਗਾ, ਹਵਾ ਨਾਲ ਨਾ ਚੁੰਨੀ ਉੱਡ ਗਈ ਇੱਕਦਮ। ਲਓ ਜੀ, ਇੱਕ ਟੋਕਰਾ ਇੱਕ ਮੱਝ ਨੂੰ ਪਾ ਦੇਣਾ ਬਸ, ਇੱਕ ਟੋਕਰਾ ਇੱਕ ਮੱਝ ਨੂੰ ਪਾ ਦੇਣਾ। ਜਦੋਂ ਸਰਦਾਰ ਜੀ ਘਰੇ ਹੁੰਦੇ ਨੇ, ਮੈਨੂੰ ਫਿਕਰ ਨਹੀਂ ਹੁੰਦਾ ਮੱਝਾਂ ਕੋਲ ਆਉਣ ਦਾ। ਮੈਂ ਆਪਣਾ ਅੰਦਰ ਦੇ ਕੰਮ ਕਾਰ ਨਿਪਟਾ ਲੈਂਦੀ ਹਾਂ, ਮੱਝਾਂ ਕੋਲ ਸਰਦਾਰ ਜੀ ਆ ਜਾਂਦੇ ਨੇ। ਹਜੇ ਟੋਕਾ ਕਰਨਾ ਹੈ ਜਿਹੜਾ ਹੈਗਾ, ਬਸ ਮੈਂ ਉਹ ਪਾ ਦਿੰਦੀ ਹਾਂ।
ਲੋ ਜੀ, ਮੱਝਾਂ ਨੂੰ ਕੱਖ ਪਾ ਦੋਗੇ, ਬਸ ਝਾੜੂ ਮਾਰ ਦਵਾਂ ਥੋੜਾ ਜਿਹਾ।
ਲਾਲੀ ਨਹੀਂ ਆਇਆ?
ਨਾ।
ਟੋਕਰਾ ਪਤਾ ਨਹੀਂ।
ਮੈਂ ਕੱਖ ਤਾਂ ਪਾ ਤੇ, ਦੇਖ ਲਓ, ਚੈੱਕ ਕਰ ਲਓ ਵੀ ਠੀਕ ਹੈ ਕੱਖ ਪਾਏ ਵੇ।
ਲੇਟ ਹੋ ਗਿਆ ਮੈਨੂੰ।
ਹੈ?
ਮੈਨੂੰ ਆ ਗਈ ਨੀਂਦ।
ਤੇ ਮੈਂ ਵੀ ਠਾ ਲੈਣੀ ਹੈਗੇ।
ਹੋਰ ਵੀ ਹੈ?
ਥੋੜੇ ਜਿਹੇ ਹੋਰ ਪਏ, ਦੇਖ ਲਓ ਫਿਰ ਜੇ ਪਾਣੇ ਹੋਰ।
ਸਾਰੇ ਪਾ ਦੇ।
ਆ ਉਹ ਵੀ ਟੋਕਰਾ ਮੈਂ ਸੰਭਰ ਦਾ ਮੈਂ ਨਾ ਫਿਰ
ਮੈਂ ਖਾ ਕੇ ਨਾ ਹੁਣ ਸਿੱਧੀ ਸਿੱਧੀ ਫਿਰ।
ਬਸ ਮੈਂ ਇਸ ਨੂੰ ਫਿਰ ਫਟਾਫਟ ਅੰਦਰ ਬੰਨ ਦਿਓ, ਫਿਰ ਮੈਂ ਧਾਰ ਕੱਢ ਲੂੰਗੀ। ਐਨੇ ਮੈਂ ਉਹ ਕਰਕੇ ਆਹ ਇਹਨੇ ਕੱਖ ਖਾਓਗੇ।
ਲੈਟ ਭੱਜੀ ਵੀ ਹੈ ਮੋਟਰ ਵਾਲੀ।
ਪਤਾ ਨਹੀਂ, ਐਨੇ ਮੈਂ ਰੋਟੀ ਬਣਾ ਲੂੰਗੀ ਫਿਰ। ਪਾਪਾ ਜੀ ਕਹਿੰਦੇ ਮੈਨੂੰ ਨੀਂਦ ਆ ਗਈ, ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਠਾਲੀ ਨਹੀਂ ਹੈਗੀ, ਮੈਂ ਕਿਹਾ ਸੌਂ ਪੈਣਾ ਮੈਂ। ਟੋਕਰਾ ਜਿਹਾ ਕੇ ਭਰ ਦਵਾਂ।
ਕਿੱਧਰ ਪਾਣਾ ਹੈ? ਉਧਰ ਕਿ ਇੱਧਰ?
ਨਾ, ਮੈਂ ਨਹੀਂ ਮੈਂ ਫਿਰ ਛੇ ਛੇ ਖਾ ਕੇ
ਮੈਂ ਤਾਂ ਬਸ ਇੱਕ ਇੱਕ ਟੋਕਰਾ ਪਾ ਦੇਣਾ ਦੋਨਾਂ ਨੂੰ।
ਬਹੁਤ ਹੈ। ਕੱਲ ਹੀ ਆਇਆ ਹੀ ਨਹੀਂ।
ਤੂਰੇ ਮੈਂ ਉਹ ਓਹੋ ਟੋਕਰਾ ਨਹੀਂ ਮੈਂ ਤੋੜ ਦੇ
ਅੱਛਾ, ਮੈਂ ਗਿਰਾਂ।
ਉਹ ਵੀ ਭਰਦਾ।
ਉਹ
ਲੋ ਜੀ, ਮੱਝਾਂ ਦਾ ਆਪਾਂ ਨਿਬੇੜਿਆ ਏ। ਸਿਰਫ ਧਾਰ ਧਾਰ ਰਹਿੰਦੀ ਹੈ ਕੱਢਣੀ। ਹੁਣ ਭਾਂਡੇ ਮਾਂਜਦੀ ਹਾਂ ਪਹਿਲਾਂ, ਭਾਂਡੇ ਮਾਂਜ ਕੇ ਫਿਰ ਤਾਰੀ ਰੋਟੀ। ਰਾਤੀ ਮੈਂ ਚੌਲ ਬਣਾਏ ਸੀਗੇ, ਚੌਲ ਬਣਾ ਕੇ ਚਲੀ ਗਈ ਹਨਾ, ਤੇ ਪਾਪਾ ਜੀ ਨੇ ਕੀ ਕੀਤਾ, ਪਾਪਾ ਜੀ ਨੇ ਚੌਲਾਂ ਦੇ ਵਿੱਚ ਪਾ ਕੇ ਦੁੱਧ ਕਹਿੰਦੇ ਮੈਂ ਤਾਂ ਖੀਰ ਬਣਾ ਲਈ। ਮੈਂ ਕਿਹਾ ਚਲੋ ਵਧੀਆ ਕਰਿਆ। ਪਤਾ ਨਹੀਂ ਉਹ ਖੀਰ ਖਾਣ ਨਾਲ ਹੀ ਮੇਰਾ ਜਿਹੜਾ ਗਲਾ ਹੀ ਖਰਾਬ ਹੋ ਗਿਆ। ਡਾਕਟਰ ਕਹਿੰਦਾ ਕਹਿੰਦਾ ਤੁਸੀਂ ਆਈਸਕ੍ਰੀਮ ਵਗੈਰਾ ਖਾਧੀ ਹੋਣੀ? ਮੈਂ ਕਿਹਾ ਨਹੀਂ ਜੀ, ਆਈਸਕ੍ਰੀਮ ਤਾਂ ਮੈਂ ਖਾਧੀ ਨਹੀਂ ਹੈਗੀ। ਕਹਿੰਦੇ ਫਿਰ ਐਂ ਤਾਂ ਨਹੀਂ ਗਲਾ ਹੁੰਦਾ ਹੈਗਾ ਵੀ ਖਰਾਬ ਹਨਾ। ਮੈਂ ਕਿਹਾ ਪਤਾ ਨਹੀਂ ਵੀ ਕਿਵੇਂ ਹੋ ਗਿਆ, ਮੇਰੇ ਬਾਅਦ 'ਚ ਯਾਦ ਆਇਆ ਵੀ ਹੋ ਸਕਦਾ ਖੀਰ ਖਾਣ ਨਾਲ ਹੋਇਆ ਹੋਵੇ, ਕਿਉਂਕਿ ਸ਼ੱਕਰ ਪਾ ਕੇ ਖੀਰ ਖਾਧੀ ਸੀਗੀ ਨਾ ਮੈਂ। ਚਲੋ ਮੈਂ ਭਾਂਡੇ ਮਾਂਜ ਲਈਏ, ਭਾਂਡੇ ਮਾਂਜ ਲਈਏ ਫਟਾਫਟ। ਕੋਈ ਵੀ ਕੰਮ ਹੈ ਹਨਾ, ਜਦੋਂ ਆਪਾਂ ਕਰਨ ਲੱਗ ਜਾਈਏ ਨਾ, ਕੰਮ ਆਪਣੇ ਆਪ ਅੱਗੇ ਅੱਗੇ ਤੋਰ ਪੈਂਦਾ ਹੈ। ਵੀ ਆਪਾਂ ਨੂੰ ਕਿੰਨਾ ਔਖਾ ਲੱਗਦਾ ਹੈ ਹਨਾ, ਵੀ ਹਾਏ ਜਿਵੇਂ ਹੁਣ ਮੰਮੀ ਦੇ ਤੇ ਹਨਾ ਚਲੋ ਮੰਮੀ ਕਰਾ ਦਿੰਦੇ ਸੀਗੇ ਕੰਮ, ਤੇ ਕਈਆਂ ਨੇ ਤਾਂ ਇਹੀ ਵਹਿਮ ਬਹੁਤ ਪਾਲਿਆ ਹੋਇਆ ਸੀਗਾ ਵੀ ਅਮਨ ਦਾ ਕੋਈ ਘਰ ਦਾ ਕੰਮ ਕਰਦੀ ਨਹੀਂ ਹੈਗੀ, ਵੀ ਸਾਰਾ ਕੰਮ ਇਹਦੀ ਸੱਸ ਕਰਦੀ ਹੈ ਘਰ ਦਾ। ਬਹੁਤ ਜ਼ਿਆਦਾ ਨੂੰ ਇਹ ਵਹਿਮ ਸੀਗਾ ਵੀ ਆਪ ਤਾਂ ਤੋਰਾਂ ਫੇਰੀਆਂ ਤੇ ਰਹਿੰਦੀ ਹੈ ਇਹ ਸਾਰਾ ਦਿਨ, ਘਰੇ ਕਹਿੰਦੇ ਸੱਸ ਰੱਖੀ ਹੋਈ ਹੈ ਕੰਮ ਕਰਨ ਵਾਸਤੇ। ਪਰ ਹੁਣ ਦੇਖ ਲਓ ਨਾ, ਮੰਮੀ ਨੂੰ ਵੀ ਤਿੰਨ ਮਹੀਨੇ ਹੋ ਜਾਣੇ ਗਿਆ ਨੂੰ, ਤੇ ਤਿੰਨ ਮਹੀਨੇ 'ਚ ਮੈਂ ਆਪਣਾ ਸਾਰਾ ਘਰ ਸੰਭਾਲਿਆ ਹੋਇਆ ਹੈ। ਸ਼ੋਪਿੰਗਾਂ ਵੀ ਕਰਕੇ ਆਉਂਦੇ ਹਾਂ, ਘੁੰਮ ਕੇ ਵੀ ਆਉਂਦੇ ਹਾਂ ਤੇ ਕੰਮ ਕਾਰ ਵੀ ਨਿਪਟਾ ਲੈਂਦੇ ਹਾਂ। ਕੰਮ ਕਾਰ ਤਾਂ ਚੱਲੀ ਜਾਂਦੇ ਨੇ, ਬਸ ਇਹ ਹੈ ਵੀ ਹਨਾ ਆਪਾਂ ਨੂੰ ਸਿਆਣਿਆਂ ਦਾ ਸਹਾਰਾ ਹੁੰਦਾ ਹੈ। ਚਲੋ ਵੀ ਘਰ 'ਚ ਜਿਵੇਂ ਮੰਮੀ ਡੈਡੀ ਹੁੰਦੇ ਆ, ਉਹਨਾਂ ਦਾ ਬਹੁਤ ਸਹਾਰਾ ਹੁੰਦਾ ਹੈ। ਪਰ ਚਲੋ ਹੁਣ ਜਦੋਂ ਦੋ ਮੁੰਡੇ ਹੋਣ, ਫਿਰ ਇੱਕ ਮੁੰਡੇ ਕੋਲ ਬਾਹਰ ਹੋਵੇ ਹਨਾ, ਫਿਰ ਉਹਦੇ ਕੋਲ ਵੀ ਜਾਣਾ ਜ਼ਰੂਰੀ ਹੁੰਦਾ। ਬਾਕੀ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਵੀ ਦੁਨੀਆ 'ਤੇ ਬਹੁਤ ਕੁਛ ਚੱਲ ਰਿਹਾ ਹੈ। ਅੱਜ ਕੱਲ੍ਹ ਤਾਂ ਨਿੱਤ ਖਬਰਾਂ ਆਉਂਦੀਆਂ ਨੇ, ਕਿਤੇ ਕੁਛ ਹੋ ਗਿਆ, ਕਿਤੇ ਭਰਾ ਨੇ ਕੁਛ ਕਰਤਾ, ਕਿਸੇ ਨੇ ਕੁਛ ਕਰਤਾ, ਬਹੁਤ ਬੁਰੇ ਹਾਲਾਤ ਹੋ ਗਏ। ਕੋਈ ਵੀ ਹੈਗਾ ਕੋਈ ਕਿਸੇ ਨੂੰ, ਅੱਜ ਕੱਲ੍ਹ ਦੁਨੀਆ ਦਾ ਨਾ ਇਹ ਕੰਮ ਹੈ, ਕੋਈ ਕਿਸੇ ਨੂੰ ਨਾ ਰੋਟੀ ਖਾਂਦੇ ਨੂੰ ਦੇਖ ਕੇ ਨਾ ਜਰਦਾ ਨਹੀਂ ਹੈਗਾ। ਇਹ ਹੁੰਦਾ ਹੈ ਵੀ ਉਹਨਾਂ ਦੇ ਘਰੇ ਰੋਟੀ ਕਿਉਂ ਪੱਕ ਰਹੀ ਹੈ ਹਨਾ, ਇਹ ਕੰਮ ਹੋ ਜਾਂਦਾ ਵੀ ਨਹੀਂ ਜੀ ਮੇਰੇ ਘਰੇ ਰੋਟੀ ਪੱਕੀ ਮੈਂ ਹੀ ਖਾਵਾਂਗੀ, ਦੂਜਾ ਰੋਟੀ ਕਿਉਂ ਖਾਂਦਾ ਹੈ? ਕਿਉਂ ਬਈ, ਦੂਜਾ ਵੀ ਤਾਂ ਮਿਹਨਤ ਕਰ ਰਿਹਾ, ਅਗਲਾ ਕਿਹੜਾ ਵਿਹਲੇ ਬੈਠੇ ਆ। ਸਾਰੇ ਆਪਣੀ ਮਿਹਨਤ ਕਰਕੇ ਹਨਾ ਰੋਟੀ ਖਾਂਦੇ ਆ, ਕੋਈ ਵਿਹਲਾ ਬਹਿ ਕੇ ਰੋਟੀ ਨਹੀਂ ਖਾਂਦਾ ਹੈਗਾ। ਤੇ ਪਰਮਾਤਮਾ ਦੋ ਵਕਤ ਦੀ ਰੋਟੀ ਸਭ ਨੂੰ ਦਿੰਦਾ, ਕੋਈ ਭੁੱਖਾ ਨਹੀਂ ਸੌਂਦਾ। ਹਾਂ ਇਹ ਹੈ ਵੀ ਚਲੋ ਹਨਾ ਮਹਿਲਾਂ ਵਾਲੇ ਜ਼ਿਆਦਾ ਵਧੀਆ ਖਾ ਲੈਂਦੇ ਆ, ਝੁੱਗੀਆਂ ਵਾਲੇ ਗਰੀਬ ਹੈ ਜਿਹੜੇ ਵਿਚਾਰੇ, ਉਹ ਚਲੋ ਆਪਣੇ ਸਿੰਪਲ ਖਾ ਲੈਣੇ ਰੋਟੀ ਤਾਂ ਸਾਰੇ ਖਾਏ ਲੈਂਦੇ, ਭੁੱਖਾ ਕੋਈ ਨਹੀਂ ਸੌ ਰਿਹਾ ਹੈਗਾ, ਚਾਹੇ ਕੋਈ ਨੂਣ ਨਾਲ ਖਾ ਕੇ ਹੀ ਸੌ ਰਿਹਾ, ਪਰ ਰੋਟੀ ਹਰ ਕੋਈ ਖਾਂਦਾ। ਅੱਜ ਕੱਲ੍ਹ ਜਿਹੜੀ ਦੁਨੀਆ ਹੈ ਬਹੁਤ ਜ਼ਿਆਦਾ ਅੱਗੇ ਲੰਘੀ ਪਈ ਹੈ। ਬੰਦਾ ਇਹ ਨਹੀਂ ਸੋਚਦਾ ਹੈਗਾ ਵੀ ਜੇ ਮੈਂ ਕਿਸੇ ਦਾ ਮਾੜਾ ਸੋਚੂੰਗਾ ਹਨਾ, ਰੱਬ ਪਹਿਲਾਂ ਮਾੜਾ ਸੋਚਦਾ ਉਸ ਬੰਦੇ ਦਾ। ਪਰ ਨਹੀਂ, ਮੈਂ ਤਾਂ ਕਹਿੰਦੀ ਜੇ ਰੱਬ ਕਿਤੇ ਨੀਚੇ ਹੁੰਦਾ ਨਾ, ਲੋਕਾਂ ਨੇ ਰੱਬ ਨੂੰ ਵੀ ਛੱਡਣਾ ਸੀਗਾ। ਜਦੋਂ ਲੋਕ ਦੁਨੀਆ ਨੂੰ ਨਹੀਂ ਛੱਡਦੇ ਹੈਗੇ ਹਨਾ, ਕਿਸੇ ਨੂੰ ਕੁਛ ਕਹਿਣ ਤੋਂ ਨਹੀਂ ਉਹ ਕਰਦੇ ਵੀ ਹਾਂਜੀ ਵੀ ਕਹਿਣਾ ਹੀ ਕਹਿਣਾ ਬਸ, ਆਪਣੀ ਮਨਮਰਜ਼ੀ ਚਲਾਉਣੀ ਹੈ। ਕਿਉਂ ਬਈ, ਸਾਰਿਆਂ ਨੂੰ ਆਪਣੀ ਆਪਣੀ ਜ਼ਿੰਦਗੀ ਜਿਉਣ ਦਾ ਹੱਕ ਹੈ ਨਾ, ਸਾਰੇ ਆਪਣੀ ਆਪਣੀ ਜ਼ਿੰਦਗੀ ਜਿਉਣ, ਕਿਸੇ ਨੂੰ ਕਿਸੇ ਦੀ ਜ਼ਿੰਦਗੀ ਤੋਂ ਕੀ ਲੈਣਾ ਹੈ। ਆਪਾਂ ਤਾਂ ਇਹੀ ਕਹਿੰਦੇ ਵੀ ਰੱਬ ਸਾਨੂੰ ਵੀ ਤਰੱਕੀ ਦੇਵੇ, ਸਭ ਨੂੰ ਤਰੱਕੀ ਦੇਵੇ, ਸਭ ਆਪਣੇ ਘਰੇ ਹੱਸੀ ਖੁਸ਼ੀ ਰਹਿਣ, ਸਭ ਨੂੰ ਰੱਬ ਰੋਟੀ ਦੇਵੇ, ਸਭ ਨੂੰ ਖੁਸ਼ੀਆਂ ਦੇਵੇ।
ਇਹ ਹੁਣ ਇਹ ਨਾ ਕਿਹਾ ਵੀ ਸਾਡੇ ਤੇ ਕਿਸੇ ਦੇ ਲੱਗ ਗਈ ਹੈ, ਮੈਂ ਵੈਸੇ ਗੱਲ ਕਰੀ ਹੈ, ਕਿਉਂਕਿ ਮੈਂ ਅੱਜ ਕਈ ਖਬਰਾਂ ਦੇਖੀਆਂ ਹਨਾ, ਚਾਹੇ ਪਹਿਲਾਂ ਦੀ ਲਾ ਲਓ ਚਾਹੇ ਹੁਣ ਦੀਆਂ ਲਾ ਲਓ ਹਨਾ। ਮਤਲਬ ਕਿ ਮੈਂ ਇਹ ਨਹੀਂ ਦੇਖਿਆ ਵੀ ਕਦੋਂ ਦੀਆਂ ਖਬਰਾਂ ਨੇ, ਵੈਸੇ ਅੱਜ ਮੈਂ ਖੋਲੀ ਬੈਠੀ ਸੀਗੀ ਖਬਰਾਂ ਵਾਲਾ ਚੈਨਲ ਹਨਾ, ਉਹਦੇ ਉੱਪਰ ਦੇਖਿਆ ਤੇ ਦੇਖ ਕੇ ਨਾ ਮੇਰੇ ਮਨ ਨੂੰ ਇੰਨਾ ਜ਼ਿਆਦਾ ਹੋਇਆ ਵੀ ਹਨਾ ਵੀ ਕਿੱਦਾਂ ਦੇ ਲੋਕ ਨੇ, ਵੀ ਦੂਜੇ ਨੂੰ ਦੇਖ ਕੇ ਜਰਦੇ ਨਹੀਂ, ਇਹ ਕਹਿੰਦੇ ਵੀ ਸਾਡੇ ਘਰੇ ਰੋਟੀ ਪੱਕਣ, ਦੂਜੇ ਦੇ ਘਰੇ ਰੋਟੀ ਪੱਕਣ। ਬਹੁਤ ਮਾੜਾ ਟਾਈਮ ਚੱਲ ਰਿਹਾ ਅੱਜ ਕੱਲ੍ਹ। ਅੱਜ ਕੱਲ੍ਹ ਤਾਂ ਭਰਾ ਨੂੰ ਦੇਖ ਕੇ ਭਰਾ ਨਹੀਂ ਜਰਦਾ ਹੈਗਾ। ਕੋਈ ਉਹ ਸੌਆਂ ਚੋਂ ਕਿਹੜੇ ਕੋਈ ਦਸ ਭਰਾ ਹੋਣਗੇ ਜਿਹੜੇ ਕਹਿਣਗੇ ਮੇਰੇ ਭਰਾ ਦੇ ਘਰੇ ਰੋਟੀ ਪੱਕੇ, ਨਹੀਂ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਦੁਨੀਆ 'ਤੇ। ਚਲੋ ਪਰਮਾਤਮਾ ਸਭ ਨੂੰ ਮੱਤ ਬਖਸ਼ੇ, ਸਭ ਸਿੱਧਰੇ ਪੱਧਰੇ ਰਹਿਣ, ਕੋਈ ਵਿੰਗਾ ਟੇਢਾ ਨਾ ਹੋਵੇ। ਲਓ ਜੀ, ਨਾਲੇ ਆਪਾਂ ਨੇ ਗੱਲਾਂ ਬਾਤਾਂ ਕਰ ਲਈਆਂ ਤੁਹਾਡੇ ਨਾਲ ਤੇ ਨਾਲੇ ਆਪਣੇ ਭਾਂਡੇ ਵੀ ਮਾਂਜ ਹੋ ਗਏ। ਜਾ ਕੇ ਚਾਹ ਪੀਣੀ ਹੈ, ਮੈਂ ਨਹੀਂ ਪਤਾ ਲੱਗ ਜੇ ਮੂੰਹ ਤੇ ਵੱਜੀ।